ਦਾ ਬਲੌਗ ਮਿੱਤਰੋ ਕਾਮ ਵਾਲੀ ਕਹਾਣੀ ਨੂੰ ਬਿਲਕੁਲ ਸੱਚਾ ਕਰਨ ਤੇ ਤੋਲਿਆ ਹੋਇਆ ਹੈਗਾ। ਚੋਬਰ ਕਹਿੰਦਾ ਮੈਂ ਭਜਾ ਕੇ ਵਾਹਣ ਦੇ ਵਿੱਚ ਕਿਰਪੈਨ ਨੂੰ ਰੂੜੀ ਉੱਤੋਂ ਦੀ ਚੜ੍ਹਾ ਦੂੰ, ਕਹਿੰਦਾ ਮੈਂ ਪਹੀ ਦੇ ਉੱਤੇ, ਤੇ ਤੁਸੀਂ ਦੇਖਦੇ ਰਹਿ ਜਾਓਗੇ। ਅਸੀਂ ਦੇਖਦੇ ਰਹਿ ਗਏ, ਪਰ ਬਈ ਮਸ਼ੀਨ ਖੁੱਭ ਗਈ ਉੱਥੇ ਤੇ ਕਾਟਰ ਰੂੜੀ ਦੇ ਵਿੱਚ ਹੀ ਖੁੱਭ ਗਿਆ। ਤੁਹਾਨੂੰ ਇਹ ਸ਼ਾਨਦਾਰ ਦ੍ਰਿਸ਼ ਮੈਂ 2 ਮਿੰਟ ਪਹਿਲਾਂ ਦਿਖਾਉਣਾ ਸੀਗਾ, ਆਪਣੇ ਪੂਰੇ ਮਾਣ ਸਤਿਕਾਰ ਦੇ ਨਾਲ ਲਾ ਲਿਆ। ਤੇ ਦੇਖੋ ਵੀ ਕਾਟਰ ਦੇ ਵਿੱਚ ਖੁਬੋਈ ਪਈ ਹੈਗੀ, ਸੌਰੀ, ਕਾਟਰ ਦੇ ਵਿੱਚ, ਰੂੜੀ ਦੇ ਵਿੱਚ ਖੁਬੋਇਆ ਪਿਆ ਕਾਟਰ, ਮੈਥੋਂ ਵੀ ਗਲਤ ਬੋਲਿਆ ਗਿਆ। ਤੇ ਫਿਰ ਚੋਬਰ ਕਹਿੰਦਾ ਮੈਂ ਐਂ ਕਰਦਾ, ਬਾਹ ਕਰਦਾ, ਸੁਪਰ ਸੀਡਰ ਪਾ ਕੇ ਲਿਆਉਣਾ ਹੈਗਾ। ਸੁਪਰ ਸੀਡਰ ਕਾਟਰ ਦੇ ਵਿੱਚ ਮਾਰਿਆ, ਆਹ ਕਰਤੀ ਵਿੰਗੀ ਪਲੇਟ ਜੀ, ਕੀ ਹੁੰਦੀ ਆ ਆਹ ਪੱਤੀ ਜੀ, ਨਾਲੇ ਕਾਟਰ ਵਿੰਗਾ ਕਰਤਾ, ਇੰਨੀ ਕੁ ਖੁੱਲ੍ਹੀ ਹੁੰਦੀ ਸੀ ਮਤਲਬ ਸਿਸਟਮ ਜਿਹਾ ਹੀ। ਫੇਰ ਕਹਿੰਦਾ ਮੈਂ ਕਿ ਬੈਲਟਾਂ ਨਾਲ ਕਿਵੇਂ ਪਿੱਛੇ ਖਿੱਚੂੰਗਾ, ਨਾਲੇ ਬੈਲਟਾਂ ਤੋੜਤੀਆਂ, ਨਾਲੇ ਆਹ ਬੰਪਰ ਜਿਹਾ ਵਿੰਗਾ ਕਰਤਾ, ਆਹ ਵੀ ਨੁਕਸਾਨ ਕਰਤਾ ਚੋਬਰ ਨੇ। ਚੋਬਰ ਨੁਕਸਾਨ ਤੇ ਤੋਲਿਆ ਹੋਏਗਾ। ਆਹ ਚੋਬਰ ਕਹਿੰਦਾ ਕਿ ਮੇਰੇ ਆਲਾ ਟਰੈਕਟਰ ਹੀ ਬੜਾ ਤਕੜਾ ਕਿ ਮੈਂ ਕੱਢ ਦਾਂਗਾ, ਇਹਨੇ ਬੰਦੇ ਨੇ ਪਹੀ ਦੀ ਖਬੋ ਲਿਆ। ਇਹ ਵੀ ਬਹੁਤ ਤਕੜੇ ਲੈਵਲ ਦਾ ਡਰਾਈਵਰ ਹੈਗਾ। ਇਹਨੇ ਵੀ ਮਿੱਤਰੋ ਕਾਮ ਵਾਲੀ ਕਹਾਣੀ ਨੂੰ ਬਿਲਕੁਲ ਸੱਚਾ ਕਰਨ ਤੇ ਤੋਲਿਆ ਹੋਇਆ ਸੀਗਾ ਤੇ ਸੱਚਾ ਕਰ ਦਿੱਤਾ ਹੈਗਾ। ਚੋਬਰ ਨੇ ਕੱਲੇ ਕੱਲੇ ਜਵਾਨ ਦਾ, ਕੱਲੇ ਕੱਲੇ ਟਰੈਕਟਰ ਦਾ ਪੂਰਾ ਫੁੱਲ ਜ਼ੋਰ ਲਵਾਤਾ, ਪੂਰਾ ਫੁੱਲ। ਏ ਬਚ ਗਿਆ, ਬਚ ਗਿਆ, ਬਚ ਗਿਆ, ਬਚ ਗਿਆ ਭਾਈ। ਮਿੱਤਰੋ, ਦੱਸੋ ਹੁਣ ਤੁਸੀਂ ਆਪ ਕਮੈਂਟਾਂ ਦੇ ਵਿੱਚ ਤੁਹਾਨੂੰ ਇਹ ਬਲੌਗ ਕਿਵੇਂ ਲੱਗ ਰਿਹਾ, ਤੁਹਾਨੂੰ ਸਵਾਦ ਆ ਰਿਹਾ ਕਿ ਨਹੀਂ ਸਵਾਦ ਆ ਰਿਹਾ? ਬਥੇਰਾ ਜ਼ੋਰ ਲਾਇਆ ਪਰ ਬੱਲਿਆ ਨਹੀਂ ਨਿਕਲਣਾ, ਨਹੀਂ ਨਿਕਲਣਾ। ਫੇਰ ਉਹਨੇ ਸੁਪਰ ਸੀਡਰ ਕੱਢ ਕੇ ਟਰੈਕਟਰ ਗਾਲ ਲਾ ਲਿਆ, ਪਰ ਨਹੀਂ ਨਿਕਲਿਆ। ਫਿਰ PB 31 ਦੋਨੇ ਇਕੱਠੇ ਹੋ ਗਏ, ਪਰ ਸੰਗਲ ਤੋੜਤਾ, ਬਹੁਤ ਇਹ ਵੀ ਨੁਕਸਾਨ ਕਰਤਾ। ਇਹ ਸੱਚੀ ਕਾਮ ਵਾਲੀ ਕਹਾਣੀ ਸੱਚੀ ਦਾ ਬਲੌਗ ਮਿੱਤਰੋ ਕਾਮ ਵਾਲੀ ਕਹਾਣੀ ਨੂੰ ਬਿਲਕੁਲ ਸੱਚਾ ਕਰਨ ਤੇ ਤੋਲਿਆ ਹੋਇਆ ਹੈਗਾ। ਚੋਬਰ ਕਹਿੰਦਾ ਮੈਂ ਭਜਾ ਕੇ ਵਾਹਣ ਦੇ ਵਿੱਚ ਕਿਰਪੈਨ ਨੂੰ ਰੂੜੀ ਉੱਤੋਂ ਦੀ ਚੜ੍ਹਾ ਦੂੰ, ਕਹਿੰਦਾ ਮੈਂ ਪਹੀ ਦੇ ਉੱਤੇ, ਤੇ ਤੁਸੀਂ ਦੇਖਦੇ ਰਹਿ ਜਾਓਗੇ। ਅਸੀਂ ਦੇਖਦੇ ਰਹਿ ਗਏ, ਪਰ ਬਈ ਮਸ਼ੀਨ ਖੁੱਭ ਗਈ ਉੱਥੇ ਤੇ ਕਾਟਰ ਰੂੜੀ ਦੇ ਵਿੱਚ ਹੀ ਖੁੱਭ ਗਿਆ। ਤੁਹਾਨੂੰ ਇਹ ਸ਼ਾਨਦਾਰ ਦ੍ਰਿਸ਼ ਮੈਂ 2 ਮਿੰਟ ਪਹਿਲਾਂ ਦਿਖਾਉਣਾ ਸੀਗਾ, ਆਪਣੇ ਪੂਰੇ ਮਾਣ ਸਤਿਕਾਰ ਦੇ ਨਾਲ ਲਾ ਲਿਆ। ਤੇ ਦੇਖੋ ਵੀ ਕਾਟਰ ਦੇ ਵਿੱਚ ਖੁਬੋਈ ਪਈ ਹੈਗੀ, ਸੌਰੀ, ਕਾਟਰ ਦੇ ਵਿੱਚ, ਰੂੜੀ ਦੇ ਵਿੱਚ ਖੁਬੋਇਆ ਪਿਆ ਕਾਟਰ, ਮੈਥੋਂ ਵੀ ਗਲਤ ਬੋਲਿਆ ਗਿਆ। ਤੇ ਫਿਰ ਚੋਬਰ ਕਹਿੰਦਾ ਮੈਂ ਐਂ ਕਰਦਾ, ਬਾਹ ਕਰਦਾ, ਸੁਪਰ ਸੀਡਰ ਪਾ ਕੇ ਲਿਆਉਣਾ ਹੈਗਾ। ਸੁਪਰ ਸੀਡਰ ਕਾਟਰ ਦੇ ਵਿੱਚ ਮਾਰਿਆ, ਆਹ ਕਰਤੀ ਵਿੰਗੀ ਪਲੇਟ ਜੀ, ਕੀ ਹੁੰਦੀ ਆ ਆਹ ਪੱਤੀ ਜੀ, ਨਾਲੇ ਕਾਟਰ ਵਿੰਗਾ ਕਰਤਾ, ਇੰਨੀ ਕੁ ਖੁੱਲ੍ਹੀ ਹੁੰਦੀ ਸੀ ਮਤਲਬ ਸਿਸਟਮ ਜਿਹਾ ਹੀ। ਫੇਰ ਕਹਿੰਦਾ ਮੈਂ ਕਿ ਬੈਲਟਾਂ ਨਾਲ ਕਿਵੇਂ ਪਿੱਛੇ ਖਿੱਚੂੰਗਾ, ਨਾਲੇ ਬੈਲਟਾਂ ਤੋੜਤੀਆਂ, ਨਾਲੇ ਆਹ ਬੰਪਰ ਜਿਹਾ ਵਿੰਗਾ ਕਰਤਾ, ਆਹ ਵੀ ਨੁਕਸਾਨ ਕਰਤਾ ਚੋਬਰ ਨੇ। ਚੋਬਰ ਨੁਕਸਾਨ ਤੇ ਤੋਲਿਆ ਹੋਏਗਾ। ਆਹ ਚੋਬਰ ਕਹਿੰਦਾ ਕਿ ਮੇਰੇ ਆਲਾ ਟਰੈਕਟਰ ਹੀ ਬੜਾ ਤਕੜਾ ਕਿ ਮੈਂ ਕੱਢ ਦਾਂਗਾ, ਇਹਨੇ ਬੰਦੇ ਨੇ ਪਹੀ ਦੀ ਖਬੋ ਲਿਆ। ਇਹ ਵੀ ਬਹੁਤ ਤਕੜੇ ਲੈਵਲ ਦਾ ਡਰਾਈਵਰ ਹੈਗਾ। ਇਹਨੇ ਵੀ ਮਿੱਤਰੋ ਕਾਮ ਵਾਲੀ ਕਹਾਣੀ ਨੂੰ ਬਿਲਕੁਲ ਸੱਚਾ ਕਰਨ ਤੇ ਤੋਲਿਆ ਹੋਇਆ ਸੀਗਾ ਤੇ ਸੱਚਾ ਕਰ ਦਿੱਤਾ ਹੈਗਾ। ਚੋਬਰ ਨੇ ਕੱਲੇ ਕੱਲੇ ਜਵਾਨ ਦਾ, ਕੱਲੇ ਕੱਲੇ ਟਰੈਕਟਰ ਦਾ ਪੂਰਾ ਫੁੱਲ ਜ਼ੋਰ ਲਵਾਤਾ, ਪੂਰਾ ਫੁੱਲ। ਏ ਬਚ ਗਿਆ, ਬਚ ਗਿਆ, ਬਚ ਗਿਆ, ਬਚ ਗਿਆ ਭਾਈ। ਮਿੱਤਰੋ, ਦੱਸੋ ਹੁਣ ਤੁਸੀਂ ਆਪ ਕਮੈਂਟਾਂ ਦੇ ਵਿੱਚ ਤੁਹਾਨੂੰ ਇਹ ਬਲੌਗ ਕਿਵੇਂ ਲੱਗ ਰਿਹਾ, ਤੁਹਾਨੂੰ ਸਵਾਦ ਆ ਰਿਹਾ ਕਿ ਨਹੀਂ ਸਵਾਦ ਆ ਰਿਹਾ? ਬਥੇਰਾ ਜ਼ੋਰ ਲਾਇਆ ਪਰ ਬੱਲਿਆ ਨਹੀਂ ਨਿਕਲਣਾ, ਨਹੀਂ ਨਿਕਲਣਾ। ਫੇਰ ਉਹਨੇ ਸੁਪਰ ਸੀਡਰ ਕੱਢ ਕੇ ਟਰੈਕਟਰ ਗਾਲ ਲਾ ਲਿਆ, ਪਰ ਨਹੀਂ ਨਿਕਲਿਆ। ਫਿਰ PB 31 ਦੋਨੇ ਇਕੱਠੇ ਹੋ ਗਏ, ਪਰ ਸੰਗਲ ਤੋੜਤਾ, ਬਹੁਤ ਇਹ ਵੀ ਨੁਕਸਾਨ ਕਰਤਾ। ਇਹ ਸੱਚੀ ਕਾਮ ਵਾਲੀ ਕਹਾਣੀ ਸੱਚੀ।